ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ Bhagat kabir ਜੀ ਦੇ ਇੱਕ ਬਹੁਤ ਹੀ ਖੂਬਸੂਰਤ ਸ਼ਬਦ ਤੇ ਨਜ਼ਰ ਮਾਰਾਂਗੇ, ਹਮ ਕੂਕਰ ਤੇਰੇ ਦਰਬਾਰ। ਇਹ guru granth sahib ਵਿੱਚ ਦਰਜ ਹੈ ਤੇ ਇਸ ਦੇ ਅਰਥ ਬਹੁਤ ਗਹਿਰੇ ਨੇ। ਸਾਡੇ ਕੋਲ ਇਸ ਬਾਰੇ ਕੁਝ ਵਿਚਾਰ ਹੈ, ਚਲੋ ਦੇਖਦੇ ਹਾਂ ਇਸ ਵਿੱਚ ਕੀ ਕੁਝ ਲੁਕਿਆ ਹੈ।
ਸਤਿ ਸ੍ਰੀ ਅਕਾਲ। ਹਾਂਜੀ, ਬਿਲਕੁਲ। ਇਹ ਸ਼ਬਦ ਮਤਲਬ ਸਿਰਫ ਸ਼ਾਬਦਿਕ ਅਰਥਾਂ ਤੱਕ ਨਹੀਂ ਰੁਕਦਾ। ਕਬੀਰ ਜੀ ਨੇ ਜਿਹੜੇ ਰੂਪਕ ਵਰਤੇ ਨੇ, ਉਹ ਕਮਾਲ ਦੇ ਨੇ। ਆਪਾਂ ਕੋਸ਼ਿਸ਼ ਕਰਾਂਗੇ ਇਹਨਾਂ ਡੂੰਘੇ ਭਾਵਾਂ ਨੂੰ ਸਮਝਣ ਦੀ।
ਹਾਂ, ਸ਼ੁਰੂ ਕਰਦੇ ਹਾਂ ਰਹਾਉ ਵਾਲੀ ਤੁਕ ਤੋਂ। ਹਮ ਕੂਕਰ ਤੇਰੇ ਦਰਬਾਰ, ਭੌਂਕੇ ਆਗੇ ਬਦਨ ਪਸਾਰ। ਹੁਣ ਪਹਿਲੀ ਨਜ਼ਰੇ ਤਾਂ ਇਹੀ ਲੱਗਦਾ ਹੈ ਕਿ ਭਈ ਮੈਂ ਤੇਰੇ ਦਰ ਦਾ ਕੁੱਤਾ ਹਾਂ ਤੇ ਮੂੰਹ ਅੱਗੇ ਕਰਕੇ ਭੌਂਕਦਾ ਹਾਂ।
ਗੱਲ ਤੇ ਇੰਨੀ ਸਿੱਧੀ ਹੈ।
ਇਹ ਦੇਖੋ, ਇੱਥੇ ਕੂਕਰ ਹੋਣਾ ਇੱਕ ਬਹੁਤ ਵੱਡਾ ਰੂਪਕ ਹੈ। ਕਬੀਰ ਜੀ ਆਪਣੇ ਆਪ ਨੂੰ ਨਿਮਰਤਾ ਵਿੱਚ ਪ੍ਰਭੂ ਦੇ ਦਰ ਦਾ ਕੂਕਰ ਕਹਿ ਰਹੇ ਨੇ, ਪਰ ਇਹ ਉਹ ਕੂਕਰ ਹੈ ਜਿਹੜਾ ਆਪਣੇ ਅੰਦਰ ਦੇ ਦੁਸ਼ਮਣਾਂ ਨੂੰ, ਯਾਨੀ ਵਿਕਾਰਾਂ ਨੂੰ, ਕਾਮ, ਕ੍ਰੋਧ, ਲੋਭ ਵਗੈਰਾ, ਜਿਨ੍ਹਾਂ ਨੂੰ ਬਾਹਰਲੇ ਕੁੱਤੇ ਵੀ ਕਹਿ ਸਕਦੇ ਹਾਂ, ਉਹਨਾਂ ਨੂੰ ਦੇਖ ਕੇ ਭੌਂਕੇ, ਮਤਲਬ ਪਰਮਾਤਮਾ ਅੱਗੇ ਅਰਜ਼ੋਈ ਕਰਦਾ ਹੈ, ਫਰਿਆਦ ਕਰਦਾ ਹੈ।
ਅੱਛਾ, ਤਾਂ ਭੌਂਕਣਾ ਇੱਥੇ ਅਰਦਾਸ ਹੈ, ਆਪਣੇ ਅੰਦਰ ਦੀ ਲੜਾਈ ਲਈ ਮਦਦ ਮੰਗਣਾ।
ਬਿਲਕੁਲ ਬਿਲਕੁਲ। ਇਹ ਆਪਣੇ ਆਪ ਨਾਲ, ਆਪਣੇ ਵਿਕਾਰਾਂ ਨਾਲ ਇੱਕ ਜੰਗ ਹੈ ਤੇ ਉਸ ਲਈ ਪ੍ਰਭੂ ਦੀ ਓਟ ਤੱਕਣੀ।
ਇਹ ਤਾਂ ਬਹੁਤ ਦਿਲਚਸਪ ਵਿਚਾਰ ਹੈ। ਅੱਛਾ, ਫਿਰ ਅੱਗੇ ਉਹ ਕਹਿੰਦੇ ਨੇ, ਸੰਤਾ ਮਾਨੋ ਦੂਤਾ ਡਾਨੋ, ਇਹ ਕੁਟਵਾਰੀ ਮੇਰੀ। ਇੱਥੇ ਸੰਤ, ਦੂਤ ਤੇ ਕੁਟਵਾਰੀ, ਇਹਨਾਂ ਦਾ ਕੀ ਮਤਲਬ ਹੋਇਆ?
ਹਾਂਜੀ, ਕੁਟਵਾਰੀ ਹੁੰਦੀ ਹੈ ਕੋਤਵਾਲੀ, ਯਾਨੀ ਆਪਣੇ ਮਨ ਦੇ ਸ਼ਹਿਰ ਦਾ ਕੋਤਵਾਲ ਜਾਂ ਕਹਿ ਲਓ ਪੁਲਿਸ ਮੁਖੀ ਆਪ ਬਣਨਾ। ਸੰਤ ਨੇ ਸਾਡੇ ਚੰਗੇ ਗੁਣ, ਚੰਗੇ ਵਿਚਾਰ, ਉਹਨਾਂ ਦਾ ਮਾਨੋ ਯਾਨੀ ਸਤਿਕਾਰ ਕਰਨਾ ਹੈ ਤੇ ਦੂਤ ਨੇ ਸਾਡੇ ਅੰਦਰ ਦੇ ਵੈਰੀ, ਉਹੀ ਪੰਜ ਵਿਕਾਰ ਤੇ ਹੋਰ ਮਾੜੇ ਖਿਆਲ, ਉਹਨਾਂ ਨੂੰ ਡਾਨੋ ਯਾਨੀ ਸਜ਼ਾ ਦੇਣੀ ਹੈ, ਦਬਾ ਕੇ ਰੱਖਣਾ ਹੈ।
ਵਾਹ, ਮਤਲਬ ਆਪਣੇ ਮਨ ਦਾ ਪੁਲਿਸ ਆਪ ਬਣੋ, ਚੰਗਿਆਈ ਨੂੰ ਵਧਾਓ, ਬੁਰਾਈ ਨੂੰ ਰੋਕੋ। ਕਿੰਨੀ ਵੱਡੀ ਜ਼ਿੰਮੇਵਾਰੀ ਹੈ।
ਬਹੁਤ ਵੱਡੀ। ਇਹ ਸਵੈ ਅਨੁਸ਼ਾਸਨ ਹੈ, ਆਪਣੇ ਆਪ ਤੇ ਕੰਟਰੋਲ।
ਇਸੇ ਲਾਈਨ 'ਚ ਅੱਗੇ ਹੈ, ਦਿਵਸ ਰੈਨ ਤੇਰੇ ਪਾਉ ਪਲੋਸੋ, ਕੇਸ ਚਵਰ ਕਰ ਫੇਰੀ। ਇਹਦਾ ਕੀ ਮਤਲਬ ਹੋਇਆ?
ਇਹ ਫੇਰ ਨਿਮਰਤਾ ਦੀ ਗੱਲ ਆ ਗਈ। ਦਿਵਸ ਰੈਨ ਤੇਰੇ ਪਾਉ ਪਲੋਸੋ ਦਾ ਅਰਥ ਹੈ ਮੈਂ ਦਿਨ ਰਾਤ ਹਰ ਵੇਲੇ ਪਰਮਾਤਮਾ ਦੇ ਪੈਰਾਂ ਨੂੰ ਧੋਂਦਾ ਰਵਾਂ, ਭਾਵ ਪਰਮਾਤਮਾ ਦੇ ਪਿਆਰ ਵਿੱਚ ਰਮਿਆ ਰਵਾਂ।
ਤੇ ਕੇਸ ਚਵਰ ਕਰ ਫੇਰੀ?
ਹਾਂ, ਤੇ ਇਹ ਨਿਮਰਤਾ ਦੀ ਹੱਦ ਹੈ, ਮਤਲਬ ਆਪਣੇ ਸਿਰ ਦੇ ਵਾਲਾਂ ਦਾ ਚਵਰ ਬਣਾ ਕੇ ਪ੍ਰਭੂ ਤੇ ਝੁਲਾਵਾਂ। ਇਸ ਤੋਂ ਵੱਧ ਸਮਰਪਣ, ਇਸ ਤੋਂ ਵੱਧ ਨਿਮਰਤਾ ਕੀ ਹੋ ਸਕਦੀ ਹੈ? gurbani 'ਚ ਇਹ ਭਾਵਨਾ ਹੋਰ ਥਾਂ ਵੀ ਮਿਲਦੀ ਹੈ। ਗੁਰੂ ਅਰਜਨ ਸਾਹਿਬ ਜੀ ਨੇ ਵੀ ਕਿਹਾ ਕਿ ਕੇਸਾ ਕਾ ਕਰ ਚਵਰ ਢੁਲਾਵਾ।
ਇੱਥੇ ਖਿਆਲ ਆਂਦਾ ਹੈ ਕਿ ਜੇ ਕਬੀਰ ਸਾਹਿਬ ਆਪਣੇ ਕੇਸ਼ਾਂ ਦੀ ਗੱਲ ਕਰ ਰਹੇ ਨੇ, ਤੇ ਇਹ ਤਾਂ ਫਿਰ ਸਪਸ਼ਟ ਹੋਇਆ ਕਿ Bhagat kabir ਜੀ ਕੇਸਾਧਾਰੀ ਸਨ।
ਸਹੀ ਗੱਲ ਹੈ।
ਫਿਰ ਕਬੀਰ ਜੀ ਕਹਿੰਦੇ ਨੇ, ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨਾ ਜਾਈ, ਤੇਰੇ ਦੁਆਰੇ ਧੁਨ ਸਹਿਜ ਕੀ, ਮਾਥੇ ਮੇਰੇ ਦਗਾਈ।
ਇੱਥੇ ਪਿਛਲੇ ਜਨਮਾਂ ਦੀ ਸੇਵਾ ਦੀ ਗੱਲ ਹੈ ਤੇ ਫਿਰ ਇਹ ਮੱਥੇ ਤੇ ਦਾਗ ਲੱਗਣ ਦੀ ਗੱਲ, ਦਗਾਈ, ਇਹ ਕੀ ਚੀਜ਼ ਹੈ?
ਹਾਂਜੀ, ਇਹ ਦਗਾਈ ਜਾਂ ਦਾਗ ਕੋਈ ਅਸਲੀ, ਮਤਲਬ ਸਰੀਰਕ ਨਿਸ਼ਾਨ ਨਹੀਂ ਹੈਗਾ। ਇਸ ਦਾ ਭਾਵ ਹੈ ਕਿ ਪ੍ਰਭੂ ਦੀ ਭਗਤੀ ਦੀ, ਉਸ ਦੀ ਸੇਵਾ ਦੀ ਜਿਹੜੀ ਸਮਝ ਹੈ, ਉਹ ਮੇਰੇ ਵਿੱਚ ਇੰਨੀ ਪੱਕੀ ਹੋ ਗਈ ਏ ਜਿਵੇਂ ਮੋਹਰ ਲੱਗ ਜਾਂਦੀ ਹੈ, ਮਾਥੇ ਮੇਰੇ ਦਗਾਈ। ਜਿਵੇਂ ਪਹਿਲਾਂ ਪਸ਼ੂਆਂ ਤੇ ਮਾਲਿਕ ਦਾ ਨਿਸ਼ਾਨ ਦਾਗ ਦਿੰਦੇ ਸੀ ਨਾ, ਪੱਕਾ ਨਿਸ਼ਾਨ।
ਹਾਂ ਹਾਂ।
ਬਸ ਉਹੀ ਗੱਲ ਹੈ, ਇਹ ਭਗਤੀ ਦੀ ਪੱਕੀ ਛਾਪ ਹੈ ਜਿਹੜੀ ਹੁਣ ਮਿਟ ਨਹੀਂ ਸਕਦੀ, ਅਬ ਤੋਂ ਮਿਟਿਆ ਨਾ ਜਾਈ।
ਅੱਛਾ।
ਤੇ ਇਸੇ ਤੁਕ ਵਿੱਚ ਧੁਨ ਸਹਿਜ ਕੀ ਵੀ ਗੱਲ ਆਈ ਹੈ, ਤੇਰੇ ਦੁਆਰੇ ਧੁਨ ਸਹਿਜ ਕੀ, ਮਾਥੇ ਮੇਰੇ ਦਗਾਈ। ਇਹ ਕੀ ਹੈ ਧੁਨੀ ਸਹਿਜ ਕੀ? ਉਹ ਅਵਸਥਾ ਹੈ, ਉਹ ਅੰਦਰੂਨੀ ਸ਼ਾਂਤੀ, ਇੱਕ ਅਨਹਦ ਨਾਦ ਜਾਂ ਸੰਗੀਤ ਜੋ ਪ੍ਰਭੂ ਦੇ ਦਰ ਤੇ ਉਸ ਦੀ ਹਜ਼ੂਰੀ ਵਿੱਚ ਮਹਿਸੂਸ ਹੁੰਦਾ ਹੈ। ਕਹਿਣ ਦਾ ਭਾਵ, ਜਿਨ੍ਹਾਂ ਦੇ ਮਨ ਤੇ ਭਗਤੀ ਦਾ ਇਹ ਦਾਗ ਲੱਗ ਗਿਆ, ਮਾਥੇ ਮੇਰੇ ਦਗਾਈ, ਤੇ ਜਿਨ੍ਹਾਂ ਨੂੰ ਇਹ ਸਹਿਜ ਧੁਨੀ ਸੁਣਾਈ ਦਿੰਦੀ ਏ, ਉਹੀ ਲੋਕ ਜ਼ਿੰਦਗੀ ਦੀ ਲੜਾਈ ਵਿੱਚ, ਯਾਨੀ ਵਿਕਾਰਾਂ ਖਿਲਾਫ ਜੂਝਦੇ ਹੋਏ, ਦਾਗੇ ਹੋਏ ਸੋ ਰਨ ਮਹਿ ਜੂਝੈ, ਟਿਕੇ ਰਹਿੰਦੇ ਨੇ, ਬਾਕੀ ਭੱਜ ਜਾਂਦੇ ਨੇ, ਬਿਨ ਦਾਗੇ ਭਗ ਜਾਈ। ਤੇ ਅਜਿਹੇ ਸਾਧੂ ਜਿਸ ਨੇ ਭਗਤੀ ਦੀ ਅਸਲੀਅਤ ਪਛਾਣ ਲਈ, ਸਾਧੂ ਹੋਏ ਸੋ ਭਗਤ ਪਛਾਨੇ, ਉਸ ਨੂੰ ਪ੍ਰਭੂ ਆਪਣੇ ਖਜ਼ਾਨੇ ਵਿੱਚ, ਆਪਣੀ ਸ਼ਰਨ ਵਿੱਚ ਰੱਖ ਲੈਂਦਾ ਹੈ। ਹਰ ਲਏ ਖਜ਼ਾਨੇ ਪਾਈ।
ਕਮਾਲ ਹੈ। ਦਾਗ ਦਾ ਮਤਲਬ ਇੱਕ ਅਮਿਟ ਪਹਿਚਾਨ ਤੇ ਸਹਿਜ ਧੁਨੀ ਇੱਕ ਅੰਦਰੂਨੀ ਅਵਸਥਾ। ਅੱਗੇ ਚੱਲਦੇ ਹਾਂ। ਕੋਠਰੇ ਮੈਂ ਕੋਠਰੀ ਪਰਮ ਕੋਠੀ ਵਿਚਾਰ। ਇਹ ਸਰੀਰ ਤੇ ਮਨ ਦੀ ਗੱਲ ਲੱਗਦੀ ਹੈ।
ਹਾਂਜੀ, ਕੋਠਰਾ ਤਾਂ ਹੈ ਇਹ ਸਰੀਰ ਤੇ ਇਸ ਦੇ ਅੰਦਰ ਕੋਠਰੀ ਹੈ ਸਾਡਾ ਮਨ, ਸਾਡੀ ਬੁੱਧੀ। ਪਰ ਜਦ ਇਸ ਕੋਠਰੀ ਵਿੱਚ ਵਿਚਾਰ ਆ ਜਾਂਦੀ ਏ, ਪ੍ਰਭੂ ਦੀ ਵਿਚਾਰ, ਗੁਰੂ ਦੀ ਸਿੱਖਿਆ, ਤਾਂ ਇਹ ਸਧਾਰਨ ਕੋਠਰੀ ਨਹੀਂ ਰਹਿੰਦੀ, ਇਹ ਪਰਮ ਕੋਠੀ ਬਣ ਜਾਂਦੀ ਏ, ਇੱਕ ਬਹੁਤ ਹੀ ਕੀਮਤੀ ਖਜ਼ਾਨਾ ਘਰ, ਪਰਮ ਕੋਠੀ ਵਿਚਾਰ।
ਅੱਛਾ।
ਤੇ ਗੁਰ ਦੀਨੀ ਬਸਤ ਕਬੀਰ ਕਉ, ਗੁਰੂ ਦੀ ਦਿੱਤੀ ਹੋਈ ਇਹ ਸੁਮਤ, ਸਿੱਖਿਆ ਦੀ ਚੀਜ਼ ਬਸਤ, ਉਹ ਮੈਂ ਇਸ ਪਰਮ ਕੋਠੀ ਵਿੱਚ ਬਹੁਤ ਸੰਭਾਲ ਕੇ ਰੱਖ ਲਈ ਹੈ। ਲਿਵ ਹੂੰ ਬਸਤ ਸਮਾਰ।
ਵਾਹ! ਤੇ ਅਖੀਰ ਵਿੱਚ ਕਬੀਰ ਜੀ ਸਾਰੀ ਗੱਲ ਦਾ ਨਿਚੋੜ ਕੱਢਦੇ ਨੇ। ਕਬੀਰ ਦੀ ਸੰਸਾਰ ਕੋ ਲੀਨੀ ਜਿਸ ਮਸਤਕ ਭਾਗ। ਮਤਲਬ ਇਹ ਗਿਆਨ ਤਾਂ ਸਾਰਿਆਂ ਲਈ ਹੈ, ਦੀ ਸੰਸਾਰ ਕੋ, ਪਰ ਲੈਂਦਾ ਉਹੀ ਹੈ ਜਿਸ ਦੀ ਕਿਸਮਤ ਚੰਗੀ ਹੋਵੇ, ਲੀਨੀ ਜਿਸ ਮਸਤਕ ਭਾਗ।
ਬਿਲਕੁਲ, ਕਬੀਰ ਜੀ ਤਾਂ ਇਹ ਅੰਮ੍ਰਿਤ ਰਸ, ਨਾਮ ਦਾ ਰਸ, ਭਗਤੀ ਦਾ ਆਨੰਦ ਸਾਰੇ ਸੰਸਾਰ ਨੂੰ ਵੰਡ ਰਹੇ ਨੇ, ਪਰ ਲੀਨੀ ਜਿਸ ਮਸਤਕ ਭਾਗ, ਇਸ ਨੂੰ ਹਾਸਿਲ ਉਹੀ ਕਰਦਾ ਹੈ ਜਿਸ ਦੇ ਮੱਥੇ ਤੇ ਚੰਗੇ ਭਾਗ ਲਿਖੇ ਹੋਣ, ਜਿਸ ਦੀ ਕਿਸਮਤ ਵਿੱਚ ਹੋਵੇ।
ਤੇ ਜਿਸ ਨੂੰ ਇਹ ਮਿਲ ਜਾਂਦਾ ਹੈ, ਉਸ ਦਾ ਕੀ ਹੁੰਦਾ ਹੈ?
ਹਾਂ, ਅੰਮ੍ਰਿਤ ਰਸ ਜਿਨ ਪਾਇਆ, ਥਿਰ ਤਾ ਕਾ ਸੁਹਾਗ।
ਹਾਂ, ਜਿਸ ਨੇ ਅੰਮ੍ਰਿਤ ਰਸ ਪਾ ਲਿਆ, ਉਸ ਦਾ ਸੁਹਾਗ ਯਾਨੀ ਪ੍ਰਭੂ ਪਤੀ ਨਾਲ ਮਿਲਾਪ ਥਿਰ ਹੋ ਜਾਂਦਾ ਹੈ, ਪੱਕਾ ਹੋ ਜਾਂਦਾ ਹੈ, ਸਦਾ ਲਈ।
ਇੱਥੇ ਪ੍ਰਭੂ ਨੂੰ ਪਤੀ ਤੇ ਜੀਵਾਤਮਾ ਨੂੰ ਇਸਤਰੀ ਦੇ ਰੂਪ ਵਿੱਚ ਦੇਖਿਆ ਗਿਆ ਹੈ ਤੇ ਥਿਰ ਦਾ ਮਤਲਬ ਹੈ ਸਥਿਰ, ਪੱਕਾ, ਹਮੇਸ਼ਾ ਰਹਿਣ ਵਾਲਾ।
ਤੇ ਇਹ ਥਿਰ ਸੁਹਾਗ, ਇਹ ਪੱਕਾ ਮਿਲਾਪ ਹੀ ਭਗਤੀ ਦਾ ਅਸਲ ਨਿਸ਼ਾਨਾ ਹੈ, ਅਸਲ ਮੰਜ਼ਿਲ ਹੈ।
ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਇਸ ਸ਼ਬਦ ਤੋਂ ਕੀ ਸਿੱਖਿਆ ਮਿਲਦੀ ਹੈ, ਨਿਮਰਤਾ ਤੋਂ ਸ਼ੁਰੂ ਕਰਕੇ?
ਹਾਂਜੀ, ਨਿਮਰਤਾ, ਕੂਕਰ, ਫਿਰ ਸਵੈ ਜਾਗਰੂਕਤਾ ਤੇ ਆਪਣੇ ਵਿਕਾਰਾਂ ਨਾਲ ਲੜਾਈ, ਕੁਟਵਾਰੀ, ਤੇ ਇਹ ਸਭ ਕੁਝ ਸੰਭਵ ਹੁੰਦਾ ਹੈ ਗੁਰੂ ਦੇ ਗਿਆਨ, ਵਸਤੂ ਤੇ ਪ੍ਰਭੂ ਦੀ ਯਾਦ ਦੀ ਪੱਕੀ ਮੋਹਰ, ਦਾਗ ਨਾਲ।
ਤੇ ਇਹ ਸਭ ਦਾ ਨਤੀਜਾ ਹੈ ਅੰਮ੍ਰਿਤ ਰਸ ਤੇ ਪ੍ਰਭੂ ਨਾਲ ਪੱਕਾ ਸਥਾਈ ਮਿਲਾਪ, ਯਾਨੀ ਥਿਰ ਸੁਹਾਗ।
ਬਿਲਕੁਲ। ਭਗਤੀ ਕੋਈ ਬਾਹਰੀ ਕਰਮਕਾਂਡ ਨਹੀਂ, ਇਹ ਤਾਂ ਇੱਕ ਅੰਦਰੂਨੀ ਅਵਸਥਾ ਹੈ, ਇੱਕ ਤਬਦੀਲੀ ਹੈ। ਉਹ ਦਾਗ ਹੈ ਜੋ ਮਨ ਤੇ ਪੱਕਾ ਹੋ ਜਾਵੇ, ਉਹੀ ਸਦੀਵੀ ਮਿਲਾਪ ਦਾ ਰਾਹ ਖੋਲ੍ਹਦਾ ਹੈ।
ਸਹੀ ਗੱਲ ਹੈ। ਅੱਛਾ, ਜਾਂਦੇ ਜਾਂਦੇ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ। ਕਬੀਰ ਜੀ ਨੇ ਤੇਰੇ ਦੁਆਰੇ ਧੁਨ ਸਹਿਜ ਦੀ ਗੱਲ ਕੀਤੀ। ਅਸੀਂ ਸਾਰਾ ਦਿਨ ਬਾਹਰ ਦੇ ਸ਼ੋਰ ਸ਼ਰਾਬੇ, ਭੱਜ ਦੌੜ ਵਿੱਚ ਰਹਿੰਦੇ ਹਾਂ। ਕੀ ਅਸੀਂ ਕਦੇ ਰੁਕ ਕੇ ਆਪਣੇ ਅੰਦਰ ਝਾਤੀ ਮਾਰ ਕੇ ਉਸ ਸਹਿਜ ਧੁਨੀ ਨੂੰ, ਉਸ ਅੰਦਰੂਨੀ ਸ਼ਾਂਤੀ ਦੀ ਆਵਾਜ਼ ਨੂੰ ਸੁਣਨ ਦੀ ਕੋਸ਼ਿਸ਼ ਵੀ ਕਰਦੇ ਹਾਂ? ਇਹ ਸੋਚਣ ਵਾਲੀ ਗੱਲ ਹੈ।
ਵਾਕਈ ਇਹ ਸੋਚਣ ਵਾਲੀ ਗੱਲ ਹੈ। ਸਾਡੇ ਸਰੋਤੇ ਇਸ ਡੂੰਘੀ ਗੱਲ ਤੇ ਹੋਰ ਵਿਚਾਰ ਕਰ ਸਕਦੇ ਨੇ।
ਜੇ ਆਪ ਜੀ ਨੂੰ ਸਾਡੀ ਅੱਜ ਦੀ ਇਹ ਵਿਚਾਰ ਚਰਚਾ ਚੰਗੀ ਲੱਗੀ ਤਾਂ ਫਿਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਗੁਰੂ ਸਾਹਿਬ ਅੱਗੇ ਅਰਦਾਸ ਹੈ ਕਿ ਇਸੇ ਤਰ੍ਹਾਂ ਸਾਨੂੰ gurbani ਦੀ ਵਿਚਾਰ ਕਰਨ ਦੀ ਬਲ ਤੇ ਬੁੱਧੀ ਬਖਸ਼ਦੇ ਰਹਿਣ। ਭੁੱਲਾਂ ਚੁੱਕਾਂ ਲਈ ਮੁਆਫੀ ਮੰਗਦੇ ਹਾਂ।
ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਆਪ ਜੀ ਦੇ ਸਾਹਮਣੇ ਪੇਸ਼ ਕਰਾਂਗੇ।
ਤਦ ਤੱਕ ਲਈ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।